Kindly read this disclaimer before start watching my video. The information in my video is just for social services to concerned community. The content in my video is not official. Content in video is based on my personal experiences and best of my knowledge. For further clarification and doubts, kindly contact concerned helplines. Thank you. ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵੀ ਕਿਸੇ ਕਰਮਚਾਰੀ ਦਾ ਐਨੂਅਲ ਇਨਕਰੀਮੈਂਟ ਆਟੋਮੈਟਿਕਲੀ ਕਿਵੇਂ ਸੈੱਟ ਕਰਨਾ ਹੈ। ਭਾਵ ਜਦੋਂ ਤੁਸੀਂ ਸੈਲਰੀ ਬਣਾਉਂਦੇ ਹੋ ਤਾਂ ਜਦੋਂ ਉਸ ਕਰਮਚਾਰੀ ਦੇ ਜਿਹੜੇ ਮੰਥ ਐਨੂਅਲ ਇਨਕਰੀਮੈਂਟ ਆਉਂਦਾ ਹੈ ਤਾਂ ਆਟੋਮੈਟਿਕਲੀ ਉਹ ਅਮਾਊਂਟ ਸਿਸਟਮ 'ਚ ਜਨਰੇਟ ਸੈਲਰੀ 'ਚ ਕਿਵੇਂ ਸਿਸਟਮ ਚੱਕੇਗਾ। ਸਭ ਤੋਂ ਪਹਿਲਾਂ ਅਸੀਂ ਐਚ ਆਰ ਐਮ ਐਸ ਦੀ ਕਲਰਕ I D 'ਤੇ ਲੌਗਇਨ ਕਰਾਂਗੇ। ਲੌਗਇਨ ਕਰਨ ਤੋਂ ਬਾਅਦ ਇਹ ਹੋਮ ਪੇਜ ਤੁਹਾਡਾ ਖੁੱਲ੍ਹ ਜਾਏਗਾ। ਫਿਰ ਤੁਸੀਂ ਦੇਖਣਾ ਹੈ ਇੱਥੇ ਇੰਪਲਾਈ ਐਨਰੋਲਮੈਂਟ ਫਸਟ ਆਪਸ਼ਨ 'ਤੇ ਜਾ ਕੇ ਮੈਨੇਜ ਐਨੂਅਲ ਇਨਕਰੀਮੈਂਟ 'ਤੇ ਕਲਿੱਕ ਕਰਨਾ ਹੈ ਅਤੇ update increment date and details 'ਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਇੱਕ ਨਵੀਂ ਵਿੰਡੋ ਖੁੱਲ੍ਹ ਜਾਏਗੀ। ਜਿਵੇਂ ਹੁਣ ਜੂਨ ਦਾ ਮੰਥ ਚੱਲ ਰਿਹਾ ਹੈ, ਜੇ ਕਿਸੇ ਕਰਮਚਾਰੀ ਦੀ ਜੂਨ ਦੇ ਮੰਥ ਐਨੂਅਲ ਇਨਕਰੀਮੈਂਟ ਆਉਂਦਾ ਹੈ ਤਾਂ ਅਸੀਂ ਉਸ ਨੂੰ ਇਹਦੇ 'ਚ ਅਪਡੇਟ ਕਰਨਾ ਹੈ। ਧਿਆਨ ਰਹੇ, ਜਿਹੜੇ ਮੰਥ ਦੀ ਤੁਸੀਂ ਸੈਲਰੀ ਬਣਾ ਰਹੇ ਹੋ ਉਸ ਮੰਥ 'ਚ ਉਸ ਦਾ ਇਨਕਰੀਮੈਂਟ ਐਨੂਅਲ ਇਨਕਰੀਮੈਂਟ ਆਉਣਾ ਚਾਹੀਦਾ, ਤਾਂ ਹੀ ਇੱਥੇ ਅਸੀਂ ਅਪਡੇਟ ਕਰ ਸਕਦੇ ਹਾਂ। ਜਿਵੇਂ ਮੈਂ ਦੇਖ ਰਿਹਾ ਇੱਥੇ ਮੇਰੇ ਕੋਲ ਇੱਕ ਕਰਮਚਾਰੀ ਦਾ ਐਨੂਅਲ ਇਨਕਰੀਮੈਂਟ ਜੂਨ ਦੇ ਮੰਥ ਸਿਲੈਕਟ ਹੋ ਰਿਹਾ ਹੈ, ਮੈਂ ਇਸ ਨੂੰ ਅਪਡੇਟ ਕਰਾਂਗਾ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਸੀਂ get existing data from salary 'ਤੇ ਕਲਿੱਕ ਕਰਕੇ ਆਟੋਮੈਟਿਕਲੀ ਲਾਸਟ ਡਾਟਾ ਤੁਹਾਡਾ ਚੱਕ ਲੇਗਾ ਸਿਸਟਮ। ਇਸ ਦੇ ਵਿੱਚ ਤੁਸੀਂ ਦੇਖੋ, ਪਹਿਲਾ ਸਿਕਸ ਪੀ ਸੀ ਪਹਿਲੀ ਆਪਸ਼ਨ 'ਤੇ, ਦੂਜਾ ਸਿਕਸ ਪੇ ਕਮਿਸ਼ਨ ਜਿਹੜਾ ਹੁਣ ਸਾਡਾ ਚੱਲ ਰਿਹਾ ਪ੍ਰੈਜ਼ੈਂਟ ਕਮਿਸ਼ਨ, ਅਤੇ ਇਸ ਦੇ ਵਿੱਚ ਲੈਵਲ ਉਸ ਕਰਮਚਾਰੀ ਦਾ ਮੈਂ ਥਰਟੀਨ ਸਿਲੈਕਟ ਕਰ ਰਿਹਾ ਹਾਂ। ਤੁਸੀਂ ਵੀ ਦੇਖ ਲਓ ਉਸ ਦੇ ਅਕੋਰਡਿੰਗ ਜਿਹੜਾ ਵੀ ਲੈਵਲ ਟੈਨ 'ਚ ਫੋਲ ਕਰਦਾ ਉਹ ਕਰਮਚਾਰੀ, ਜਾਂ ਇਲੈਵਨ 'ਚ ਜਾਂ ਟਵੈਲਵ ਜਾਂ ਥਰਟੀਨ, ਉਸ ਦੇ ਅਕੋਰਡਿੰਗ ਤੁਸੀਂ ਸਿਲੈਕਟ ਕਰ ਸਕਦੇ ਹੋ। ਤੁਸੀਂ ਇਹ 'ਚ ਚੈੱਕ ਕਰ ਸਕਦੇ ਹੋ ਵੀ ਲਾਸਟ ਉਹਦੀ ਸੈਲਰੀ ਉਹ ਡਰੋਨ ਹੈ, ਉਹ ਤੁਸੀਂ ਪਿਛਲੇ ਬਿੱਲ ਨਾਲ ਮੈਚ ਕਰ ਸਕਦੇ ਹੋ, ਇਹ ਉਹੀ ਸਿਸਟਮ ਚੱਕੇਗਾ। ਜੇ ਨਹੀਂ ਤਾਂ ਤੁਸੀਂ ਚੇਂਜ ਕਰ ਸਕਦੇ ਹੋ। ਹੁਣ ਡੇਟ ਦੇਖੋ, ਲਾਸਟ ਇਨਕਰੀਮੈਂਟ ਇਸ ਦਾ ਇੱਕ ਛੇ ਇੱਕੀ ਨੂੰ ਲੱਗਿਆ ਹੈ। ਹੁਣ ਇਸ ਦਾ ਨੈਕਸਟ ਇਨਕਰੀਮੈਂਟ ਜਿਹੜਾ ਹੁਣ ਪ੍ਰੈਜ਼ੈਂਟ ਸੈਲਰੀ 'ਚ ਲੱਗਣਾ ਹੈ ਇੱਕ ਛੇ ਦੋ ਹਜ਼ਾਰ ਬਾਈ 'ਚ। ਇਸ ਡਾਟਾ ਨੂੰ ਅਸੀਂ ਸੇਵ ਕਰ ਲਾਂਗੇ। ਜਦੋਂ ਇਹ ਡਾਟਾ ਸੇਵ ਹੋ ਜਾਏਗਾ, ਮੀਨਸ ਤੁਸੀਂ ਇਹਦੇ ਵਿੱਚ ਤੁਸੀਂ ਉਸ ਦਾ ਇਨਕਰੀਮੈਂਟ ਜੋ ਹੈ ਅਪਡੇਟ ਕਰ ਦਿੱਤਾ ਹੈ। ਫਿਰ ਤੁਸੀਂ ਦੁਬਾਰਾ ਇੰਪਲਾਈ ਐਨਰੋਲਮੈਂਟ 'ਤੇ ਜਾ ਕੇ ਮੈਨੇਜ ਐਨੂਅਲ ਇਨਕਰੀਮੈਂਟ ਦੀ last option generate increment order ਕਰੋਗੇ। ਜਦੋਂ ਤੁਸੀਂ ਜਨਰੇਟ ਇਨਕਰੀਮੈਂਟ ਆਰਡਰ 'ਤੇ ਕਲਿੱਕ ਕਰੋ, ਇੱਕ ਨਵੀਂ ਵਿੰਡੋ ਖੁੱਲ੍ਹ ਜਾਏਗੀ।
ਹੁਣ ਇਸ ਦੇ ਵਿੱਚ ਤੁਸੀਂ ਕੀ ਕਰਨਾ ਹੈ? ਤੁਸੀਂ ਇਹਦੇ 'ਚ ਚੈੱਕ ਕਰ ਲੈਣਾ ਹੈ ਡੇਟ ਵੀ ਸਾਡਾ ਹੁਣ ਜਿਵੇਂ ਅਪ ਟੂ ਡੇਟ ਜੂਨ ਦੋ ਹਜ਼ਾਰ ਬਾਈ ਤੱਕ ਦਾ ਸਾਡਾ ਡਾਟਾ ਸੈੱਟ ਹੈ। ਅਸੀਂ ਇਸ ਨੂੰ ਸਰਚ ਇੰਪਲਾਈ ਕਰਾਂਗੇ। ਜਦੋਂ ਇਸ ਦੇ ਵਿੱਚ ਸਰਚ ਇੰਪਲਾਈ ਕਰਾਂਗੇ ਤਾਂ ਇਸ ਦੇ ਵਿੱਚ ਉਹ ਕਰਮਚਾਰੀ ਤੁਹਾਡਾ ਜਿਹੜਾ ਜਿੱਦਾਂ ਤੁਸੀਂ ਉੱਥੇ ਅਪਡੇਟ ਕੀਤਾ, ਉੱਥੇ ਸ਼ੋਅ ਹੋਣ ਲੱਗ ਜਾਏਗਾ। ਤੁਸੀਂ ਕੀ ਕਰਨਾ ਹੈ? ਇਸ ਨੂੰ ਕਲਿੱਕ ਕਰਕੇ, ਇਸ ਦਾ ਆਈਕਨ ਕਲਿੱਕ ਕਰਕੇ, ਯਾਨੀ ਕਿ ਇਸ ਕਰਮਚਾਰੀ ਨੂੰ ਸਿਲੈਕਟ ਕਰਕੇ ਤੁਸੀਂ ਇਹਨੂੰ ਸੈਂਡ ਫੋਰ ਵੈਰੀਫਿਕੇਸ਼ਨ ਲਈ ਭੇਜ ਦੇਣਾ ਹੈ। ਇਹ ਹੁਣ ਡਾਟਾ ਤੁਹਾਡਾ ਜਿਹੜਾ Annual Increment ਦਾ ਸੈਂਡ ਫੋਰ ਵੈਰੀਫਿਕੇਸ਼ਨ ਲਈ ਭੇਜਣ ਲਈ ਤੁਸੀਂ ਉੱਪਰ ਆਪਸ਼ਨ ਚੈੱਕ ਕਰ ਸਕਦੇ ਹੋ। ਇਹ ਤੁਹਾਡਾ ਤੁਸੀਂ ਆਪਣੇ ਪ੍ਰੈਜ਼ੈਂਟ ਡੀ ਡੀ ਓ ਨੂੰ, ਜਿਹਨੂੰ ਤੁਸੀਂ ਵੈਰੀਫਾਇਰ ਬਣਾਇਆ ਹੋਇਆ ਹੈ, ਉਸ ਨੂੰ ਭੇਜ ਸਕਦੇ ਹੋ। ਇਸ ਨੂੰ ਨਾਮ ਉਸਦਾ ਸਿਲੈਕਟ ਕਰਕੇ ਉਸ ਕਰਮਚਾਰੀ ਦਾ ਤੁਸੀਂ ਇਹਨੂੰ ਸਬਮਿਟ ਟੂ ਵੈਰੀਫਿਕੇਸ਼ਨ ਆਫਿਸਰ ਨੂੰ ਸੈਂਡ ਕਰ ਸਕਦੇ ਹੋ। ਹੁਣ ਇਹ ਤੁਹਾਡਾ ਡਾਟਾ ਜਿਹੜਾ ਵੈ ਵੈਰੀਫਿਕੇਸ਼ਨ ਵੈਰੀਫਾਇਰ ਕੋਲ ਚਲਾ ਗਿਆ ਵੈਰੀਫਿਕੇਸ਼ਨ ਦੇ ਲਈ। ਹੁਣ ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ? ਇਸ ਤੋਂ ਬਾਅਦ ਜਦੋਂ ਤੁਸੀਂ ਸੈਂਡ ਟੂ ਵੈਰੀਫਾਇਰ ਨੂੰ ਕਰਤਾ ਤੁਸੀਂ ਡਾਟਾ, ਤੁਸੀਂ ਫਿਰ ਲੌਗਇਨ, ਤੁਸੀਂ ਵੈਰੀਫਿਕੇਸ਼ਨ ਵੈਰੀਫਾਇਰ ਆਫਿਸਰ ਜਿਹਨੂੰ ਬਣਾਇਆ ਹੋਇਆ ਹੈ ਜਾਂ ਡੀ ਡੀ ਓ ਨੂੰ ਬਣਾਇਆ ਹੈ, ਤੁਸੀਂ ਉਸਦੀ ਲੌਗਇਨ I D 'ਤੇ ਫਿਰ ਲੌਗਇਨ ਕਰਨਾ ਹੈ। ਲੌਗਇਨ ਕਰਨ ਤੋਂ ਬਾਅਦ ਤੁਹਾਡੇ ਕੋਲ ਹੋਮ ਪੇਜ ਖੁੱਲ੍ਹ ਜਾਏਗਾ। ਉਸ ਦੀ ਅਪਰੂਵਲ ਦੀ ਆਪਸ਼ਨ 'ਚ ਜਾ ਕੇ ਤੁਸੀਂ approve increment order approve increment order ਨੂੰ ਤੁਸੀਂ ਕਲਿੱਕ ਕਰਨਾ ਹੈ। ਕਲਿੱਕ ਕਰਨ 'ਤੇ ਇੱਕ ਨਵਾਂ ਹੋਮ ਪੇਜ ਖੁੱਲ੍ਹੇਗਾ। ਤੁਸੀਂ ਇਸ ਦੇ ਵਿੱਚ ਚੈੱਕ ਕਰ ਸਕਦੇ ਹੋ, ਉੱਪਰ ਆਪਸ਼ਨ ਇੰਕਰੀਮੈਂਟ ਦੀ ਹੈ, ਡੇਟਸ ਵਗੈਰਾ ਆਟੋਮੈਟਿਕਲੀ ਜੋ ਸਿਲੈਕਟਡ ਨੇ ਜਾਂ ਚੇਂਜ ਵੀ ਕਰ ਸਕਦੇ ਹੋ ਤੁਸੀਂ। ਇਸ ਦੇ ਵਿੱਚ ਤੁਸੀਂ ਉਸ ਸਕੂਲ ਦਾ ਨਾਮ ਸਿਲੈਕਟ ਕਰਨਾ ਹੈ। ਧਿਆਨ ਰਹੇ, ਜੇ ਤੁਸੀਂ ਇਸ ਤਰ੍ਹਾਂ ਹੀ ਜਿਹੜੇ ਤੁਹਾਡੇ ਨਾਲ ਅਟੈਚ ਸਕੂਲ ਹੈਗੇ ਨੇ, ਤੁਸੀਂ ਉਹਨਾਂ ਦਾ ਉਹਨਾਂ ਦੀ ਕਲਰਕ I D 'ਚ ਜਾ ਕੇ, ਯਾਨੀ ਡਾਟਾ ਐਂਟਰੀ 'ਚ ਜਾ ਕੇ ਤੁਸੀਂ ਇੰਕਰੀਮੈਂਟ ਆਰਡਰ ਸੈੱਟ ਕਰ ਸਕਦੇ ਹੋ। ਸੈੱਟ ਕਰਨ ਤੋਂ ਬਾਅਦ ਜਦੋਂ ਤੁਸੀਂ ਵੈਰੀਫਿਕੇਸ਼ਨ ਲਈ ਵੈਰੀਫਾਇਰ ਨੂੰ ਸੈਂਡ ਕਰਨਾ ਹੈ, ਤੁਸੀਂ ਉਹ ਪ੍ਰੈਜ਼ੈਂਟ ਡੀ ਡੀ ਓ, ਜਿਹੜੇ ਤੁਹਾਡੇ ਕੰਪਲੈਕਸ ਸਕੂਲ ਨਾਲ ਅਟੈਚ ਜਿਹੜੇ ਡੀ ਡੀ ਓ ਨੇ, ਉਹਨਾਂ ਨੂੰ ਸੈਂਡ ਕਰਨੇ, ਠੀਕ ਹੈ, for the salary increment verification ਕਰਨ ਲਈ। ਹੁਣ ਇਸ ਤਰ੍ਹਾਂ ਮੈਂ ਆਪਣੇ ਸਕੂਲ ਦਾ ਕਰ ਰਿਹਾ ਹਾਂ ਅਤੇ ਇਸ ਨੂੰ ਮੈਂ ਸਿਲੈਕਟ ਕਰ ਲਾਂਗਾ। ਜਦੋਂ ਅਸੀਂ ਇਹਨੂੰ ਸਰਚ ਕਰਾਂਗੇ, ਸਰਚ ਕਰਨ ਤੋਂ ਬਾਅਦ ਸਾਡੇ ਕੋਲ ਉਸ ਕਰਮਚਾਰੀ ਦਾ ਡਾਟਾ ਇੱਥੇ ਸ਼ੋਅ ਹੋਣ ਲੱਗ ਜਾਏਗਾ ਜਿਹਨੂੰ ਮੈਂ ਵੈਰੀਫਾਈ ਲਈ ਸੈਂਡ ਕੀਤਾ ਹੈ। ਸਿਲੈਕਟ ਕਰਕੇ ਇਸ ਨੂੰ ਮੈਂ ਅਪਰੂਵ ਕਰਾਂਗਾ। ਜਦੋਂ ਮੈਂ ਅਪਰੂਵ ਕਰਾਂਗਾ, ਮੇਰੇ ਕੋਲ ਨਵੀਂ ਇੱਕ ਵਿੰਡੋ ਉੱਪਰ ਖੁੱਲ੍ਹ ਜਾਏਗੀ। ਇਸ ਦੇ ਵਿੱਚ ਔਨਲਾਈਨ ਟ੍ਰਾਂਜੈਕਸ਼ਨ ਆਰਡਰ ਨੰਬਰ, ਯਾਨੀ ਕਿ ਆਰਡਰ ਨੰਬਰ ਤੁਸੀਂ ਜਿਵੇਂ ਸਪੋਜ਼ ਕਰੋ ਜਾਂ ਤਾਂ ਤੁਸੀਂ ਡੀ ਡੀ ਓ ਦੀ ਆਰਡਰ ਬੁੱਕ ਵਾਲਾ ਆਰਡਰ ਨੰਬਰ ਪਾ ਕੇ ਵੀ ਇਹਦੇ 'ਚ ਐਂਟਰ ਕਰ ਸਕਦੇ ਹੋ, ਜਾਂ ਤੁਸੀਂ ਆਪਣੇ ਵੱਲੋਂ, ਜਿਵੇਂ ਜੂਨ ਦੇ ਮੰਥ ਦੀ ਸੈਲਰੀ ਹੈ, ਮੈਂ ਉਹਨੂੰ ਜ਼ੀਰੋ ਸਿਕਸ ਯਾਨੀ ਮੰਥ ਦਾ ਨੰਬਰ ਅਤੇ ਸਲੈਸ਼ ਪਾ ਕੇ ਦੋ ਹਜ਼ਾਰ ਬਾਈ, ਯਾਨੀ ਦੋ ਹਜ਼ਾਰ ਬਾਈ 'ਚ ਮੈਂ ਛੇਵੇਂ ਮਹੀਨੇ ਇੰਕਰੀਮੈਂਟ ਦੀ ਡੇਟ ਸੈੱਟ ਕਰ ਰਿਹਾ, ਅਤੇ ਇਸ ਨੂੰ ਇਸ ਤਰ੍ਹਾਂ ਆਰਡਰ ਨੰਬਰ ਪਾ ਸਕਦਾ ਹਾਂ। ਅਤੇ ਆਰਡਰ ਡੇਟ ਤੁਸੀਂ ਕੋਈ ਵੀ ਆਰਡਰ ਡੇਟ, ਜਿਵੇਂ ਫਸਟ ਜੂਨ ਪਾ ਸਕਦੇ ਹੋ, ਠੀਕ ਹੈ, ਅਤੇ ਇਸ ਨੂੰ ਸਬਮਿਟ ਕਰ ਦਾਂਗੇ। ਜਦੋਂ ਇਸ ਨੂੰ ਸੇਵ ਰਿਕਾਰਡ ਕਰ ਲਾਂਗੇ ਤੇ ਸਾਡਾ ਇਹ ਡਾਟਾ ਇਹਦੇ ਵਿੱਚ ਸੇਵ ਹੋ ਗਿਆ, ਭਾਵ ਅਸੀਂ ਇਸ ਨੂੰ ਵੈਰੀਫਾਈ ਕਰਤਾ। ਇਸ ਤਰ੍ਹਾਂ ਹੀ ਸੇਮ ਪ੍ਰੋਸੈਸ ਤੁਸੀਂ ਅਟੈਚ ਸਕੂਲ ਦਾ ਵੀ, ਜਿਸ ਮੰਥ ਦੇ ਤੁਹਾਡੇ ਨਾਲ ਜਿਸ ਮੰਥ ਦੇ ਤੁਸੀਂ ਸੈਲਰੀ ਉਸਦੀ ਇਨਕਰੀਮੈਂਟ ਲਗਾਉਣਾ ਹੈ, ਤੁਸੀਂ ਉਸ ਨੂੰ ਵੀ ਉਹਨਾਂ ਦੀ I D 'ਚ ਜਾ ਕੇ ਫਿਰ ਵੈਰੀਫਿਕੇਸ਼ਨ ਲਈ ਤੁਸੀਂ ਜਿਹੜੇ ਡੀ ਡੀ ਓ ਨੇ ਉਹਨੂੰ ਤੁਸੀਂ ਵੈਰੀਫਾਈ ਲਈ ਸੈਂਡ ਕਰ ਸਕਦੇ ਹੋ। ਇਸ ਤੋਂ ਅੱਗੇ ਅਸੀਂ ਕੀ ਕਰਨਾ ਹੈ? ਫਿਰ ਅਸੀਂ ਕਲਰਕ I D 'ਤੇ ਲੌਗਇਨ ਕਰਾਂਗੇ। ਲੌਗਇਨ ਕਰਨ ਤੋਂ ਬਾਅਦ ਅਸੀਂ ਜਿਵੇਂ ਅਸੀਂ ਹੁਣ ਸੈਲਰੀ ਬਣਾਉਣ ਜਾ ਰਹੇ ਹਾਂ ਜੂਨ ਦੇ ਮੰਥ ਦੀ, ਪੇਰੋਲ 'ਤੇ ਜਾਣਾ ਹੈ। ਪੇਰੋਲ 'ਤੇ ਜਾਣ ਤੋਂ ਬਾਅਦ ਅਸੀਂ ਪ੍ਰਪੇਅਰ ਸੈਲਰੀ, ਪ੍ਰਪੇਅਰ ਸੈਲਰੀ ਦੇ ਵਿੱਚ ਅਸੀਂ ਕੀ ਕਰਨਾ ਹੈ? ਇਨੀਸ਼ੀਏਟ, ਜਿਵੇਂ initiate the salary for next month, ਅਸੀਂ ਇਸ ਨੂੰ ਇਨੀਸ਼ੀਏਟ ਕਰਨਾ ਹੈ। ਸੇਮ ਪ੍ਰੋਸੈਸ ਜਿਵੇਂ ਸੈਲਰੀ ਬਣਾਉਣ ਦਾ ਪ੍ਰੋਸੈਸ ਹੁਣ ਸਟਾਰਟ ਹੋ ਚੁੱਕਾ ਹੈ। ਹੁਣ ਉਸ ਦੇ ਵਿੱਚ ਕੀ ਕਰਨਾ? ਜਦੋਂ ਸਾਡੇ ਕੋਲ ਇਸ ਤੋਂ ਬਾਅਦ ਨਵੀਂ ਇੱਕ ਵਿੰਡੋ ਖੁੱਲ੍ਹ ਜਾਏਗੀ। ਨਵੀਂ ਵਿੰਡੋ ਖੁੱਲ੍ਹਣ ਤੋਂ ਬਾਅਦ ਅਸੀਂ ਇੱਥੇ ਜੂਨ ਦਾ ਮਹੀਨਾ ਸਿਲੈਕਟ ਕਰ ਕਰ ਲਾਂਗੇ ਅਤੇ ਅਸੀਂ ਕੀ ਕਰਾਂਗੇ, ਇਸ ਦੇ ਵਿੱਚ ਜਿੰਨੇ ਕੈਟਾਗਰੀਜ਼ ਦੇ ਬਿੱਲ ਨੇ ਤੁਹਾਡੇ ਸ਼ੋਅ ਹੋਣਗੇ, ਅਸੀਂ ਇਸ ਨੂੰ ਪ੍ਰੋਸੈਸ ਕਰ ਦਾਂਗੇ। ਜਦੋਂ ਅਸੀਂ ਇਸ ਨੂੰ ਪ੍ਰੋਸੈਸ ਕਰਾਂਗੇ ਅਤੇ ਧਿਆਨ ਰਹੇ, ਅਗਲਾ ਇੱਕ ਆਈਕਨ ਖੁੱਲ੍ਹ ਜਾਂਦਾ ਹੈ, "Are there any employee transferred or retired whose complete salary you don't want to prepare for the next month?" Means ਅਸੀਂ ਨੋ ਸਿਲੈਕਟ ਕਰਨਾ ਹੈ, ਠੀਕ ਹੈ। ਇਸ ਤਰ੍ਹਾਂ ਹੀ ਅਸੀਂ ਬਾਕੀ ਸਾਰੇ ਮੰਥ ਅਸੀਂ ਇਸ ਤਰ੍ਹਾਂ ਹੀ ਬਾਕੀ ਸਾਰੇ ਇੰਪਲਾਈ ਅਸੀਂ ਸਿਲੈਕਟ ਕਰਦੇ ਜਾਵਾਂਗੇ। ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਸਾਡੇ ਕੋਲ ਇਹ ਬਾਰ-ਬਾਰ ਇੱਕ ਸਾਡੇ ਕੋਲ ਨੀਚੇ ਇੱਕ ਉਹ ਇੰਡੀਕੇਸ਼ਨ ਦੇਗਾ ਵੀ ਇਸ ਇੰਪਲੋਏ ਦੀ ਸਾਡੀ ਇਸ ਮੰਥ ਦੀ ਇਨਕਰੀਮੈਂਟ ਹੈ, ਡਿਊ ਇਨਕਰੀਮੈਂਟ ਡਿਊ ਹੈ, ਜਿਸ ਨੂੰ ਅਸੀਂ ਅੱਗੇ ਜਾ ਕੇ ਅਸੀਂ ਇਸ ਨੂੰ ਅਪਲਾਈ ਕਰਨਾ ਹੈ। ਇਸ ਤਰ੍ਹਾਂ ਹੀ ਅਸੀਂ ਬਾਕੀ ਸਾਰੇ ਬਿੱਲ ਹੋਰ ਵੀ ਜਿਹੜੇ ਨੇ ਉਹ ਅਸੀਂ ਪ੍ਰੋਸੈਸ ਕਰ ਦਾਂਗੇ, ਠੀਕ ਹੈ, ਪ੍ਰੋਸੈਸ ਕਰ ਦਾਂਗੇ। ਜਦੋਂ ਇਹ ਸਾਰੇ ਬਿੱਲ ਪ੍ਰੋਸੈਸ ਕਰਨ ਤੋਂ ਬਾਅਦ, ਯਾਨੀ ਇਹ ਸਾਡੇ ਸੈਲਰੀ ਲਈ ਇਨੀਸ਼ੀਏਟ ਹੋ ਚੁੱਕੇ ਨੇ ਬਿੱਲ। ਹੁਣ ਅਸੀਂ ਨੈਕਸਟ ਕੀ ਕਰਨਾ ਹੈ? ਅਸੀਂ ਜਿਸ ਇੰਪਲਾਈ ਦਾ ਇਨਕਰੀਮੈਂਟ ਲੱਗਣਾ ਹੈ, ਜਿਸ ਇੰਪਲਾਈ ਦਾ ਇਨਕਰੀਮੈਂਟ ਲੱਗਣਾ ਹੈ, ਅਸੀਂ ਪੇਰੋਲ 'ਚ ਫਿਰ ਜਾ ਕੇ ਅਸੀਂ ਕੀ ਕਰਨਾ? ਪ੍ਰਪੇਅਰ ਸੈਲਰੀ, ਪ੍ਰਪੇਅਰ ਸੈਲਰੀ 'ਚ ਜਾ ਕੇ ਦੇਖੋ ਨੀਚੇ apply approved increment, apply approved increment in salary। ਜਦੋਂ ਅਸੀਂ ਇਸ ਨੂੰ ਸਿਲੈਕਟ ਕਰਾਂਗੇ, ਨੈਕਸਟ ਇੱਕ ਨਵੀਂ ਵਿੰਡੋ ਖੁੱਲ੍ਹ ਜਾਏਗੀ। ਨਵੀਂ ਵਿੰਡੋ ਖੁੱਲ੍ਹਣ ਤੋਂ ਬਾਅਦ ਸਾਡੇ ਕੋਲ ਕੀ ਹੈਗਾ? ਅਸੀਂ ਇਸ ਦੇ ਵਿੱਚ ਮੰਥ ਅਸੀਂ ਜੂਨ ਦਾ ਸਿਲੈਕਟ ਕਰ ਲੈਣਾ, ਕਿਉਂਕਿ ਜੂਨ ਦੇ ਮੰਥ ਦੀ ਸੈਲਰੀ ਦਾ ਇਨਕਰੀਮੈਂਟ ਲਗਾਉਣਾ ਅਸੀਂ ਇੰਪਲੋਏ ਦਾ। ਜਦੋਂ ਅਸੀਂ ਸਰਚ ਕਰਾਂਗੇ, ਇਸ ਇੰਪਲੋਏ ਦਾ ਸਾਡਾ ਡਾਟਾ ਇੱਥੇ ਸਰਚ ਹੋ ਜਾਏਗਾ। ਤੁਸੀਂ ਚੈੱਕ ਕਰ ਸਕਦੇ ਹੋ ਉਸਦੀ ਪੁਰਾਣੀ ਬੇਸਿਕ ਅਤੇ ਨਵੀਂ ਬੇਸਿਕ ਜਿਹੜੀ ਕਿ ਹੁਣ ਸ਼ੋਅ ਹੋ ਰਹੀ ਹੈ ਅਤੇ ਇਨਕਰੀਮੈਂਟ ਦੀ ਅਮਾਊਂਟ ਸ਼ੋਅ ਹੋ ਰਹੀ ਹੈ। ਅਤੇ ਅਸੀਂ ਇਸ ਨੂੰ ਸਿਲੈਕਟ ਕਰਕੇ ਅਸੀਂ ਇਸ ਨੂੰ ਕੀ ਕਰਨਾ ਹੈ? ਅਪਲਾਈ ਇਨਕਰੀਮੈਂਟ ਕਰ ਦੇਣਾ। ਜਦੋਂ ਅਸੀਂ ਅਪਲਾਈ ਇਨਕਰੀਮੈਂਟ ਕਰਾਂਗੇ ਅਤੇ ਦੁਬਾਰਾ ਜਦੋਂ ਅਸੀਂ ਇਸ ਦੀ ਸੈਲਰੀ ਬਣਾਵਾਂਗੇ ਅਤੇ ਸੈਲਰੀ ਬਣਾਵਾਂਗੇ ਤਾਂ ਆਟੋਮੈਟਿਕਲੀ ਉਸ ਦੇ ਵਿੱਚ ਜਨਰੇਟ ਅਪਡੇਟ ਦੇ ਵਿੱਚ ਇਸ ਦੀ ਜਿਹੜੀ ਵੱਧ ਸੈਲਰੀ ਸ਼ੋਅ ਹੋਣ ਲੱਗ ਜਾਏਗੀ। ਫਰਜ਼ ਕਰੋ ਜੇ ਅਗਰ ਸਾਡੇ ਕੋਲ ਇਹ ਇਨਕਰੀਮੈਂਟ ਗਲਤ ਲੱਗ ਗਿਆ, ਮੰਨ ਲਓ ਅਸੀਂ ਇਹ ਮੰਥ ਨਹੀਂ ਲਗਾਉਣਾ ਚਾਹੁੰਦੇ ਸੀਗੇ, ਇਹ ਸਾਡੇ ਕੋਲ ਗਲਤ ਲੱਗ ਗਿਆ ਇਨਕਰੀਮੈਂਟ, ਅਸੀਂ ਇਸ ਨੂੰ ਰਿਵਰਸ ਵੀ ਕਰ ਸਕਦੇ ਹਾਂ। ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗਾ ਇਹ ਸਾਰਾ ਡਾਟਾ ਅਸੀਂ ਕਿਵੇਂ ਰਿਵਰਸ ਕਰ ਸਕਦੇ ਹਾਂ। ਨੈਕਸਟ, ਇਸ ਦਾ ਸਾਨੂੰ ਫਾਇਦਾ ਕੀ ਹੁੰਦਾ ਹੈ? ਇਸ ਦਾ ਫਾਇਦਾ ਇਹ ਹੁੰਦਾ ਹੈ, ਔਨਲਾਈਨ ਟ੍ਰਾਂਜੈਕਸ਼ਨ ਦੇ ਵਿੱਚ, ਔਨਲਾਈਨ ਸਰਵਿਸ ਟ੍ਰਾਂਜੈਕਸ਼ਨ ਦੇ ਵਿੱਚ ਜੋ ਹੈ ਇੰਪਲੋਏ ਦਾ ਇਨਕਰੀਮੈਂਟ ਆਟੋਮੈਟਿਕਲੀ ਉਹਦੇ ਵਿੱਚ ਅਪਡੇਟ ਹੋ ਜਾਂਦਾ ਹੈ ਅਤੇ ਸਾਨੂੰ ਸਿਸਟਮ ਦੇ ਵਿੱਚ ਜਦੋਂ ਅਸੀਂ ਸੈਲਰੀ ਬਣਾਉਂਦੇ ਹਾਂ, ਉਹਦੇ ਵਿੱਚ ਵੀ ਅਮਾਊਂਟ ਜਿਹੜੀ ਆਪਣੇ ਆਪ ਹੀ ਵੱਧ ਕੇ ਸ਼ੋਅ ਹੋਣ ਲੱਗ ਜਾਂਦੀ ਹੈ। ਸੋ ਇਸ ਤਰ੍ਹਾਂ ਅਸੀਂ ਅਸੀਂ ਅਪਲਾਈ ਕਰ ਸਕਦੇ ਹਾਂ ਇਨਕਰੀਮੈਂਟ, ਜਿਸ ਤਰ੍ਹਾਂ ਵੀ ਅਸੀਂ ਲਗਾਉਣਾ ਚਾਹੁੰਦੇ, ਜਿਸ ਜਿਸ ਇੰਪਲਾਈ ਦਾ ਲਗਾਉਣਾ ਚਾਹੁੰਦੇ ਹਾਂ। ਧਿਆਨ ਰੱਖਿਆ ਜਾਵੇ ਵੀ ਜਿਸ ਮੰਥ ਉਸ ਇੰਪਲਾਈ ਦਾ ਇਨਕਰੀਮੈਂਟ ਹੈ, ਇਹ ਉਸੇ ਮੰਥ ਹੀ ਇਸ ਤਰ੍ਹਾਂ ਹੀ ਸਾਨੂੰ ਅਪਡੇਟ ਹਰ ਵਾਰੀ ਕਰਨਾ ਪਏਗਾ। So thank you so much.